Nahar punjabi vlogs 'ਚ ਤੁਹਾਡਾ ਸਵਾਗਤ ਆ ਜੀ। ਇਹ ਮਿੱਤਰੋ, ਇਹ ਪਛਾਣੋ ਹਾਂ, ਇਹ ਕਿਹੜਾ ਅੱਡਾ ਵਾ ਜਿਹੜਾ ਆਏ ਹੋਏ ਬਾਹਰੋਂ ਯਾਤਰੀਆਂ ਦਾ ਇਹ ਪਾਣੀ ਸਵਾਗਤ ਕਰਦਾ ਰਹਿੰਦਾ। ਦੇਖੀਏ ਕਿਹਨੂੰ ਕਿਹਨੂੰ ਇਸ ਅੱਡੇ ਦੀ ਪਛਾਣ ਆ। ਇਹ ਅੱਡਾ ਤਕਰੀਬਨ 5-6 ਸਾਲ ਤੋਂ ਇਸ ਤਰ੍ਹਾਂ ਹੀ ਲੋਕਾਂ ਦਾ ਸਵਾਗਤ ਕਰਦਾ ਵਾ ਪਾਣੀ ਦੇ ਨਾਲ। ਹੁਣ ਦੇਖੋ, ਬੱਸ ਆਈ ਆ, ਸਵਾਰੀਆਂ ਉਤਰਨੀਆਂ ਵਾ ਤੇ ਇਹ ਪਾਣੀ ਉਹਨਾਂ ਦਾ ਸਵਾਗਤ ਕਰੇਗਾ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ, ਇਸ ਅੱਡੇ ਦੀ ਸਾਰ ਲਏ। ਧੰਨਵਾਦ।